ਅੱਜ ਕਰਵਾਵਾਂਗੇ ਅਜਿਹੇ ਇਤਿਹਾਸਕ ਸਥਾਨ ਦੇ ਦਰਸ਼ਨ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਣੀ ਹੋਈ ਹੈ ਪੀਰ ਦੀ ਸਮਾਧ। ਪੀਰ ਜੀ ਨੂੰ ਦਰਸ਼ਨ ਦੇਣ ਦੇ ਲਈ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ ਸਨ ਇਸ ਜਗ੍ਹਾ। ਇਸ ਜਗ੍ਹਾ ਤੇ ਹਰ ਵੀਰਵਾਰ ਭਰਦਾ ਹੈ ਭਾਰੀ ਮੇਲਾ। ਇਸ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਪਤਾਸਿਆਂ ਦੇ ਨਾਲ ਸਾਰੇ ਖੂਹ ਦੇ ਪਾਣੀ ਨੂੰ ਕੀਤਾ ਸੀ ਮਿੱਠਾ। ਦੋਸਤੋ, ਅੱਜ ਤੁਹਾਨੂੰ ਜਿਸ ਇਤਿਹਾਸਕ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਇਸ ਜਗ੍ਹਾ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਆ ਕੇ ਇੱਕ ਮੁਸਲਮ ਫਕੀਰ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਅਤੇ ਖੂਹ ਦੇ ਪਾਣੀ ਨੂੰ ਮਿੱਠਾ ਕੀਤਾ। ਦੋਸਤੋ, ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ। ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜਿਸ ਪਵਿੱਤਰ ਸਥਾਨ ਦੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਇਸ ਪਵਿੱਤਰ ਸਥਾਨ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਵੀ ਦੇਵਾਂਗੇ ਤੇ ਇਸ ਸਥਾਨ ਦੇ ਇਤਿਹਾਸ ਤੋਂ ਵੀ ਤੁਹਾਨੂੰ ਜਾਣੂ ਕਰਵਾਵਾਂਗੇ। ਸੋ ਦੋਸਤੋ, ਪਹਿਲਾਂ ਗੱਲ ਕਰ ਲੈਂਦੇ ਹਾਂ ਇਸ ਪਵਿੱਤਰ ਧਾਰਮਿਕ ਸਥਾਨ ਦੇ ਇਤਿਹਾਸ ਦੀ। ਇਸ ਪਵਿੱਤਰ ਸਥਾਨ ਦੇ ਉੱਤੇ ਇੱਕ ਮੁਸਲਮ ਫਕੀਰ ਰਹਿੰਦਾ ਸੀ ਤੇ ਉਸ ਫਕੀਰ ਦਾ ਨਾਮ ਬਲੈਤ ਸ਼ਾਹ ਸੀ। ਪੀਰ ਬਲੈਤ ਸ਼ਾਹ ਆਪਣੇ ਰੰਗਲੇ ਮਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਡੀਕ ਕਰਦਿਆਂ ਬਹੁਤ ਦੂਰ ਤੱਕ ਗੁਰੂ ਜੀ ਦੇ ਆਉਣ ਲਈ ਰਸਤੇ ਵਿੱਚ ਸਫਾਈ ਕਰਦੇ, ਝਾੜੂ ਲਗਾਉਂਦੇ, ਪਾਣੀ ਛਿੜਕਦੇ ਸਨ ਤੇ ਪੀਰ ਵੱਲੋਂ ਉਸ ਰਸਤੇ ਦੀ ਸਫਾਈ ਕਰਨਾ, ਝਾੜੂ ਲਗਾਉਣਾ ਤੇ ਪਾਣੀ ਛਿੜਕਣਾ ਉਹਨਾਂ ਦਾ ਨਿੱਤ ਦਾ ਕੰਮ ਸੀ। ਤਾਂ ਉੱਥੇ ਆਉਣ ਵਾਲੀ ਸੰਗਤ ਪੀਰ ਵਲੈਤ ਸ਼ਾਹ ਜੀ ਨੂੰ ਇਹ ਪੁੱਛਦੀ ਕਿ ਪੀਰ ਜੀ, ਤੁਸੀਂ ਰੋਜ਼ਾਨਾ ਇਸੇ ਰਸਤੇ ਦੀ ਸਫਾਈ ਹੀ ਕਿਉਂ ਕਰਦੇ ਹੋ? ਤਾਂ ਪੀਰ ਵਲੈਤ ਸ਼ਾਹ ਜੀ ਬਹੁਤ ਖੁਸ਼ ਹੋ ਕੇ ਸੰਗਤ ਨੂੰ ਜਵਾਬ ਦਿੰਦੇ ਸਨ ਕਿ ਇਸ ਰਸਤੇ ਦੇ ਉੱਤੋਂ ਮੇਰੇ ਰੰਗਲੇ ਮਾਹੀ ਨੇ ਆਉਣਾ ਹੈ। ਸੋ ਦੋਸਤੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਮਦਮਾ ਸਾਹਿਬ ਤੋਂ ਪੀਰ ਵਲੈਤ ਸ਼ਾਹ ਜੀ ਕੋਲ ਪਿੰਡ ਝੰਡਾ ਕਲਾਂ ਵਿਖੇ ਰਾਤ ਠਹਿਰੇ। ਗੁਰੂ ਸਾਹਿਬ ਵੱਲੋਂ ਪੀਰ ਜੀ ਤੋਂ ਪੀਣ ਦੇ ਲਈ ਜਲ ਮੰਗਿਆ ਤਾਂ ਦੱਸਿਆ ਜਾਂਦਾ ਹੈ ਕਿ ਇਸ ਇਲਾਕੇ ਵਿੱਚ ਪਾਣੀ ਕੌੜਾ ਹੁੰਦਾ ਸੀ। ਤਾਂ ਗੁਰੂ ਸਾਹਿਬ ਜੀ ਨੇ ਪੰਜ ਪਤਾਸੇ ਖੂਹ ਵਿੱਚ ਪਾ ਕੇ ਪਾਣੀ ਲਿਆਉਣ ਦੇ ਲਈ ਪੀਰ ਜੀ ਨੂੰ ਕਿਹਾ ਤੇ ਪੀਰ ਵਲੈਤ ਸ਼ਾਹ ਜੀ ਵੱਲੋਂ ਗੁਰੂ ਸਾਹਿਬ ਵੱਲੋਂ ਦਿੱਤੇ ਪੰਜ ਪਤਾਸੇ ਖੂਹ ਦੇ ਵਿੱਚ ਪਾ ਕੇ ਜਦੋਂ ਖੂਹ ਦੇ ਵਿੱਚੋਂ ਪਾਣੀ ਕੱਢਿਆ ਗਿਆ ਤਾਂ ਖੂਹ ਦਾ ਪਾਣੀ ਮਿੱਠਾ ਹੋ ਚੁੱਕਿਆ ਸੀ। ਪੀਰ ਵਲੈਤ ਸ਼ਾਹ ਜੀ ਵੱਲੋਂ ਉਸ ਖੂਹ ਤੋਂ ਪਾਣੀ ਭਰ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪੀਣ ਦੇ ਲਈ ਦਿੱਤਾ ਗਿਆ। ਇਸ ਇਤਿਹਾਸਕ ਸਥਾਨ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੇਲੇ ਜਦੋਂ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਨ ਲੱਗੇ ਤਾਂ ਵਾਰ-ਵਾਰ ਕੰਧ ਪਾੜ ਜਾਂਦੀ ਸੀ ਅਤੇ ਕੰਧ ਡਿੱਗ ਪੈਂਦੀ ਸੀ। ਤਾਂ ਉਸ ਵਕਤ ਇੱਥੋਂ ਆਵਾਜ਼ ਆਈ ਸੀ ਕਿ ਜਿੰਨੀਆਂ ਮੰਜ਼ਲਾਂ ਉਨੀਆਂ ਹੀ ਬਾਰੀਆਂ ਬਣਾਈਆਂ ਜਾਣ ਅਤੇ ਫਿਰ ਉਸੇ ਤਰ੍ਹਾਂ ਹੀ ਬਿਲਡਿੰਗ ਬਣਾਈ ਗਈ। ਦੋਸਤੋ, ਪੀਰ ਵਲੈਤ ਸ਼ਾਹ ਜੀ ਦੇ ਸਰੀਰ ਛੱਡਣ ਉਪਰੰਤ ਪਹਿਲਾਂ ਪੀਰ ਜੀ ਦੇ ਪਰਿਵਾਰਕ ਮੈਂਬਰਾਂ ਨੇ ਮੁਸਲਮ ਰੀਤਾਂ ਅਨੁਸਾਰ ਮੁਸਲਮ ਭਾਈਚਾਰੇ ਦੇ ਕਬਰਸਤਾਨ ਦੇ ਵਿੱਚ ਪੀਰ ਜੀ ਨੂੰ ਖਾ ਕੇ ਸਪੁਰਦ ਕਰਕੇ ਉਹਨਾਂ ਦੀ ਕਬਰ ਬਣਾਈ ਗਈ। ਤਾਂ ਪੀਰ ਜੀ ਆਪਣੇ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਕਬਰਸਤਾਨ ਦੇ ਵਿੱਚ ਕਬਰ ਬਣਾਈ ਸੀ, ਨੂੰ ਵਾਰ-ਵਾਰ ਦਿਖਾਈ ਦੇਣ ਲੱਗੇ ਅਤੇ ਹਰ ਵਾਰ ਇਹ ਗੱਲ ਕਹਿੰਦੇ ਕਿ ਮੈਂ ਕਬਰਸਤਾਨ ਵਿੱਚ ਨਹੀਂ ਰਹਿਣਾ, ਮੈਂ ਆਪਣੇ ਰੰਗਲੇ ਮਾਹੀ ਆਪਣੇ ਗੁਰੂ ਜੀ ਦੇ ਚਰਨਾਂ ਵਿੱਚ ਰਹਿਣਾ ਹੈ, ਉਸੇ ਜਗ੍ਹਾ ਮੇਰੀ ਕਬਰ ਬਣਾਓ।
ਦੱਸਿਆ ਜਾਂਦਾ ਹੈ ਕਿ ਜਦੋਂ ਪੀਰ ਜੀ ਵਾਰ-ਵਾਰ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਕਹਿੰਦੇ ਸਨ, ਤਾਂ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਇਸੇ ਜਗ੍ਹਾ ਤੇ ਪੀਰ ਜੀ ਦੀ ਕਬਰ ਬਣਾਈ ਗਈ ਅਤੇ ਲੋਕ ਪੀਰ ਜੀ ਨੂੰ ਪੂਜਣ ਲੱਗੇ ਤੇ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੋਣ ਲੱਗੀਆਂ। ਹੁਣ ਇਸ ਜਗ੍ਹਾ ਗੁਰਦੁਆਰਾ ਝੰਡਾ ਸਾਹਿਬ ਅਤੇ ਪੀਰ ਬਲੈਤ ਸ਼ਾਹ ਜੀ ਦਾ ਅਸਥਾਨ ਹੈ। ਸੰਗਤ ਪੀਰ ਬਲੈਤ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਸਜਦਾ ਕਰਦੀ ਹੈ ਅਤੇ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀ ਹੈ। ਇਸ ਪਵਿੱਤਰ ਸਥਾਨ ਤੇ ਦੇਸ਼ ਦੁਨੀਆ ਚੋਂ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਅਤੇ ਹਰ ਵੀਰਵਾਰ ਹੀ ਇੱਥੇ ਭਾਰੀ ਮੇਲਾ ਭਰਦਾ ਹੈ। ਇਸ ਜਗ੍ਹਾ ਤੇ ਮੱਸਿਆ ਨੂੰ ਅਤੇ ਮਾਘੀ ਨੂੰ ਵੀ ਭਾਰੀ ਮੇਲਾ ਭਰਦਾ ਹੈ ਅਤੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਸ ਜਗ੍ਹਾ ਆਉਣ ਦੀ ਖੁਸ਼ੀ ਵਿੱਚ ਕੱਤਕ ਮਹੀਨੇ ਦੇ ਵਿੱਚ 3 ਦਿਨ ਭਾਰੀ ਮੇਲਾ ਭਰਦਾ ਹੈ। ਦੋਸਤੋ, ਇਸ ਪਵਿੱਤਰ ਸਥਾਨ ਤੇ ਸ਼ਰਧਾ ਦੇ ਨਾਲ ਸੁੱਖੀ ਗਈ ਹਰ ਸੁਖਨਾ ਪੂਰੀ ਹੁੰਦੀ ਹੈ। ਦੱਸ ਦਈਏ ਕਿ ਪੀਰ ਬਲੈਤ ਸ਼ਾਹ ਜੀ ਦਾ ਸਥਾਨ ਗੁਰਦੁਆਰਾ ਝੰਡਾ ਸਾਹਿਬ ਦੇ ਵਿੱਚ ਹੀ ਬਣਿਆ ਹੋਇਆ ਹੈ। ਪੀਰ ਬਲੈਤ ਸ਼ਾਹ ਜੀ ਬਹੁਤ ਹੀ ਕਰਨੀ ਦੇ ਮਾਲਕ ਸਨ ਅਤੇ ਗੁਰੂ ਸਾਹਿਬ ਦੇ ਇਸ ਸਥਾਨ ਤੇ ਆਉਣ ਤੋਂ ਕਈ ਸਾਲ ਪਹਿਲਾਂ ਹੀ ਪੀਰ ਬਲੈਤ ਸ਼ਾਹ ਜੀ ਨੂੰ ਪਤਾ ਲੱਗ ਗਿਆ ਸੀ ਕਿ ਗੁਰੂ ਸਾਹਿਬ ਉਸ ਨੂੰ ਦਰਸ਼ਨ ਦੇਣ ਦੇ ਲਈ ਇਸ ਜਗ੍ਹਾ ਤੇ ਆਉਣਗੇ। ਇਸੇ ਕਰਕੇ ਪੀਰ ਬਲੈਤ ਸ਼ਾਹ ਜੀ ਗੁਰੂ ਸਾਹਿਬ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸਨ ਅਤੇ ਨਿਤ ਦਿਨ ਹੀ ਪੀਰ ਜੀ ਉਸ ਰਸਤੇ ਤੇ ਜਿਸ ਰਸਤੇ ਰਾਹੀਂ ਗੁਰੂ ਜੀ ਆਏ ਸਨ, ਕਈ ਕਿਲੋਮੀਟਰ ਤੱਕ ਰੋਜ਼ਾਨਾ ਝਾੜੂ ਬੌਕਰ ਨਾਲ ਸਫਾਈ ਕਰਦੇ ਤੇ ਪਾਣੀ ਛਿੜਕਦੇ ਰਹਿੰਦੇ ਸਨ। ਅਤੇ ਜਦ ਸੰਗਤ ਉਹਨਾਂ ਨੂੰ ਪੁੱਛਦੀ ਕਿ ਤੁਸੀਂ ਇਸ ਰਸਤੇ ਤੇ ਨਿਤ ਦਿਨ ਸਫਾਈ ਕਰਦੇ ਰਹਿੰਦੇ ਹੋ, ਪਾਣੀ ਛਿੜਕਦੇ ਰਹਿੰਦੇ ਹੋ, ਤਾਂ ਇਸ ਦਾ ਕਾਰਨ ਕੀ ਹੈ? ਤਾਂ ਪੀਰ ਬਲੈਤ ਸ਼ਾਹ ਜੀ ਬਹੁਤ ਖੁਸ਼ ਹੋ ਕੇ ਸੰਗਤ ਨੂੰ ਦੱਸਦੇ ਸਨ ਕਿ ਇਸੇ ਰਸਤੇ ਤੋਂ ਮੇਰੇ ਰੰਗਲੇ ਮਾਹੀ ਨੇ ਆਉਣਾ ਹੈ। ਅਤੇ ਪੀਰ ਜੀ ਦੀ ਗੱਲ ਬਿਲਕੁਲ ਸੱਚ ਹੋਈ। ਉਸੇ ਰਸਤੇ ਰਾਹੀਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਇਸ ਜਗ੍ਹਾ ਤੇ ਪਹੁੰਚੇ ਸਨ ਅਤੇ ਪੀਰ ਬਲੈਤ ਸ਼ਾਹ ਜੀ ਨੂੰ ਖੁਦ ਆ ਕੇ ਗੁਰੂ ਜੀ ਨੇ ਦਰਸ਼ਨ ਦਿੱਤੇ ਸਨ। ਗੁਰੂ ਜੀ ਇਸੇ ਜਗ੍ਹਾ ਦੇ ਉੱਤੇ ਪੀਰ ਬਲੈਤ ਸ਼ਾਹ ਜੀ ਕੋਲ ਰਾਤ ਠਹਿਰੇ ਅਤੇ ਖੂਹ ਦੇ ਕੌੜੇ ਪਾਣੀ ਨੂੰ ਪੰਜ ਪਤਾਸਿਆਂ ਦੇ ਨਾਲ ਮਿੱਠਾ ਕੀਤਾ। ਬਾਬਾ ਹਰਦੀਪ ਸਿੰਘ ਜੀ ਨੇ ਦੱਸਿਆ ਕਿ ਜਦ ਗੁਰੂ ਸਾਹਿਬ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਸ਼੍ਰੀ ਦਮਦਮਾ ਸਾਹਿਬ ਪਹੁੰਚੇ ਸਨ, ਤਾਂ ਗੁਰੂ ਜੀ ਦਮਦਮਾ ਸਾਹਿਬ ਤੋਂ ਇਸ ਜਗ੍ਹਾ ਪਿੰਡ ਝੰਡਾ ਕਲਾਂ ਪੀਰ ਬਲੈਤ ਸ਼ਾਹ ਜੀ ਨੂੰ ਦਰਸ਼ਨ ਦੇਣ ਦੇ ਲਈ ਪਹੁੰਚੇ ਅਤੇ ਪੀਰ ਜੀ ਕੋਲ ਰਾਤ ਠਹਿਰੇ ਸਨ। ਦੋਸਤੋ, ਜਿਸ ਖੂਹ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਹੀ ਖੂਹ ਹੈ ਜਿਸ ਖੂਹ ਦਾ ਪਾਣੀ ਗੁਰੂ ਸਾਹਿਬ ਜੀ ਨੇ ਪੰਜ ਪਤਾਸੇ ਪਾ ਕੇ ਮਿੱਠਾ ਕੀਤਾ ਸੀ ਤੇ ਇਸ ਖੂਹ ਦਾ ਪਾਣੀ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਬਿਲਕੁਲ ਮਿੱਠਾ ਪਾਣੀ ਹੈ। ਦੋਸਤੋ, ਇਹ ਵੀ ਦੱਸ ਦਈਏ ਕਿ ਇਸ ਪਵਿੱਤਰ ਸਥਾਨ ਦਾ ਪ੍ਰਬੰਧ ਨਿਹੰਗ ਸਿੰਘ ਬੁੱਢਾ ਦਲ ਕੋਲ ਹੈ ਅਤੇ ਕੱਤਕ ਮਹੀਨੇ 21, 22 ਤੇ 23 ਕੱਤਕ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਦੇਸ਼ ਦੁਨੀਆ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚ ਕੇ ਗੁਰੂ ਘਰ ਦੇ ਵਿੱਚ ਤੇ ਪੀਰ ਜੀ ਦੀ ਸਮਾਧ ਦੇ ਵਿੱਚ ਨਤਮਸਤਕ ਹੁੰਦੀ ਹੈ। ਦੋਸਤੋ, ਇਹ ਪਿੰਡ ਝੰਡਾ ਕਲਾਂ ਜ਼ਿਲ੍ਹਾ mansa ਦੀ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਪੈਂਦਾ ਹੈਗਾ। ਇਹ ਪਵਿੱਤਰ ਸਥਾਨ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਤੇ ਗੁਰਦੁਆਰਾ ਝੰਡਾ ਸਾਹਿਬ ਪਾਤਸ਼ਾਹੀ ਦਸਵੀਂ ਦੇ ਦਰਸ਼ਨ ਕਰਨ ਦੇ ਲਈ ਰੋਜ਼ਾਨਾ ਹੀ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਲਦੀ ਹੀ ਕੋਈ ਹੋਰ ਵੀਡੀਓ ਲੈ ਕੇ ਫੇਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਬਾਬਾ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜੀ ਜਗ੍ਹਾ ਦੇ ਉੱਤੇ ਆਪਾਂ ਬੈਠੇ ਆ ਤੇ ਕੀ ਇਤਿਹਾਸ ਆ ਜੀ ਗੁਰੂ ਘਰ ਦਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ। ਝੰਡਾ ਕਲਾਂ ਹੀ ਬੈਠੇ ਹਾਂ, ਪੀਰ ਵਲੈਤ ਸ਼ਾਹ ਦੀ ਪੀਰ ਸਥਾਨ ਤੇ ਬੈਠੇ ਹਾਂ ਅਸੀਂ। ਗੁਰਦੁਆਰਾ ਝੰਡਾ ਸਾਹਿਬ ਹੈ ਜੀ। ਇਹ ਪੀਰ ਵਲੈਤ ਸ਼ਾਹ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਯਾਦ ਕਰਿਆ ਕਰਦਾ ਸੀ। ਰਸਤੇ 'ਚ ਝਾੜੂ ਲਾਉਣਾ, ਪਾਣੀ ਛਿੜਕਣਾ। ਸੰਗਤਾਂ ਨੇ ਪੁੱਛ ਲੈਣਾ ਵੀ ਇੱਥੇ ਹੀ ਤੂੰ ਝਾੜੂ ਲਾਉਣਾ, ਹੋਰ ਨਹੀਂ ਨਿੱਕੇ ਨਾ ਕਰਨਾ, ਮੇਰਾ ਇੱਧਰ ਰੰਗਲਾ ਮਾਹੀ ਆ ਰਿਹਾ ਹੈ। ਫਿਰ ਜਦੋਂ ਮਹਾਰਾਜ ਜੰਗਾਂ ਯੁੱਧਾਂ ਤੋਂ ਵਿਹਲੇ ਹੋਏ ਨੇ, ਆਣ ਕੇ ਇੱਥੇ ਤਲਵੰਡੀ ਤੋਂ ਇੱਥੇ ਫਿਰ ਉਹਨੂੰ ਦਰਸ਼ਨ ਦੇਣ ਆਏ ਨੇ। ਮਹਾਰਾਜ ਇੱਥੇ ਰਹੇ, ਆਣ ਕੇ ਰਾਤ ਵੀ ਰਹੇ ਨੇ ਇਸ ਕੋਲੇ। ਆਪ ਪਾਣੀ ਮੰਗਿਆ, ਮਹਾਰਾਜ ਨੇ ਜਲ ਲਿਆ, ਦਲੀਪ ਪੀਰ ਅਸੀਂ ਛਕਣਾ ਹੈ। ਫਿਰ ਉਹ ਇਹ ਪਾਣੀ ਇੱਥੇ ਤੋਂ ਕੌੜੇ ਹੁੰਦੇ ਸੀ, ਨੀਲੇ ਲਾਲ ਪਾਣੀ ਸੀਗੇ। ਮਹਾਰਾਜ ਨੇ ਇਸ ਤਰ੍ਹਾਂ ਪਤਾਸੇ ਕੱਢੇ, ਕਹਿੰਦੇ ਆਪ ਤੂੰ ਪਾਣੀ ਖੂਹ 'ਚ ਪਾ ਕੇ ਪਤਾਸੇ ਪਾਣੀ ਲੈ ਆ। ਜਦੋਂ ਪਤਾਸੇ ਪਾਣੀ 'ਚ ਪਾਏ ਨੇ ਤੇ ਖੂਹ ਦਾ ਪਾਣੀ ਉਦੋਂ ਹੀ ਮਿੱਠਾ ਵਧੀਆ, ਸੰਗਤਾਂ ਛਕਦੀਆਂ ਨੇ। ਬਰੂ ਵਾਲਾ ਝੰਡਾ ਇੱਥੋਂ ਹੀ ਪਾਣੀ ਪੀਂਦੇ ਰਹੇ ਨੇ ਪਹਿਲਾਂ। ਫਿਰ ਇਹ ਮਹਾਰਾਜ ਜਦੋਂ ਆਪਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਗੁਰਦੁਆਰਾ ਜਦੋਂ ਕੰਧ ਬਣਾਉਂਦੇ ਸੀ, ਕੰਧ ਪਾੜ ਦਿੰਦੇ, ਡਿੱਗ ਪੈਂਦੀ ਸੀ। ਫਿਰ ਇੱਥੋਂ ਆਵਾਜ਼ ਆਈ ਸੀ ਵੀ ਜਿੰਨੀਆਂ ਮੰਜ਼ਲਾਂ ਉਨੀਆਂ ਬਾਰੀਆਂ। ਮੈਂ ਬਾਣੀ ਸੁਣਦਾ, ਗੁਰੂ ਦਾ ਸਿੱਖ ਹਾਂ, ਮੈਂ ਬਾਣੀ ਸੁਣਦਾ, ਪਾਸੇ ਨਹੀਂ ਜਾਣਾ, ਬਾਣੀ ਸੁਣਦਾ। ਫਿਰ ਇਹਦਾ ਜਦੋਂ ਚੜ੍ਹਾਈ ਕਰ ਗਿਆ, ਇਹਦੇ ਮਾਂ ਪਿਓ ਜਿਹੜੇ ਮੁਸਲਮਾਨ ਸੀ ਉਹਨਾਂ ਨੇ ਇਹਨੂੰ ਕਬਰਾਂ 'ਚ ਦਬਾਤਾ। ਫਿਰ ਉਹਨੇ ਉਹਨਾਂ ਨੂੰ ਤੰਗ ਕਰਿਆ ਵੀ ਮੈਂ ਤਾਂ ਗੁਰੂ ਦੇ ਚਰਨਾਂ 'ਚ ਰਹਿਣਾ, ਮੈਂ ਪਾਸੇ ਨਹੀਂ ਜਾਣਾ। ਫਿਰ ਉਹਨਾਂ ਨੇ ਇੱਥੇ ਉਹਦੀ ਕਬਰ ਬਣਾਈ। ਇਹਨੂੰ ਦੁਨੀਆ ਪੂਜਦੀ ਹੈ, ਦੂਰੋਂ ਦੂਰੋਂ ਦਿੱਲੀ ਕਲਕੱਤੇ ਤੋਂ ਆ ਕੇ ਮਹਾਰਾਜ ਇੱਥੇ ਮੱਥਾ ਟੇਕਦੇ ਨੇ। ਬਾਬਾ ਅਵਤਾਰ ਸਿੰਘ ਵਿਧੀ ਚੰਦੀਆ ਨੇ ਆਖਣ ਕੋਈ ਨੈਣ ਸਿੰਘ, ਉਹ ਵੀ ਇੱਥੇ ਆਣ ਕੇ ਨਮਸਕਾਰ ਕਰਦੇ ਨੇ। ਬਾਬਾ ਸੰਤਾ ਸਿੰਘ ਸੀ, ਉਹ ਵੀ ਇੱਥੇ ਆਉਂਦੇ ਨੇ। ਇੱਥੋਂ ਦਾ ਮੁੱਖ ਸੇਵਾਦਾਰ ਉਹਨੂੰ ਮਿਲੇ ਬਾਬਾ ਮੇਜਰ ਸਿੰਘ ਹੈ ਜੀ। ਸੇਵਾ ਬਹੁਤ ਸੋਹਣੀ ਲੰਗਰ ਪਾਣੀ ਦੀ ਚੱਲਦੀ, ਵਧੀਆ ਕਾਰੋਬਾਰ ਨੇ ਜੀ, ਬਹੁਤ ਸਾਰਾ ਵਧੀਆ ਜੀ, ਧੰਨਵਾਦ।
ਬਾਬਾ ਜੀ, ਕਿਹੜੇ ਕਿਹੜੇ ਦਿਹਾੜੇ ਨੇ ਜਦੋਂ ਜ਼ਿਆਦਾ ਇੱਥੇ ਇਕੱਠ ਹੁੰਦਾ ਜੀ?
ਇੱਥੇ ਹਰ ਵੀਰਵਾਰ ਮੇਲਾ ਲੱਗਦਾ ਹੈ ਜੀ, ਮੱਸਿਆ ਲੱਗਦੀ ਹੈ ਜੀ, ਹੋਰ ਜੇ ਲੋਹੜੀ ਹੋਈ, ਆਪਣੀ ਮਾਘੀ ਹੋਈ ਆ, ਇਹ ਸਾਰੇ ਮੇਲੇ ਲੱਗਦੇ ਨੇ। ਹਾਂ ਵੀ ਹਾਂ ਹਾਂ, ਵੀਰਵਾਰ ਤਾਂ ਹਰ ਵੀਰਵਾਰ ਬਹੁਤ ਤਗੜਾ ਮੇਲਾ ਹੁੰਦਾ ਜੀ।
ਬਹੁਤ ਵੱਡੀ ਗਿਣਤੀ 'ਚ ਇਕੱਠ ਸੰਗਤਾਂ ਆਉਂਦੀ।
ਬਾਕੀ ਹੁਣ ਗੁਰੂ ਦਸਵੇਂ ਪਾਤਸ਼ਾਹ ਦੇ ਆਉਣ ਦੀ ਖੁਸ਼ੀ 'ਚ 31 ਦੀ 21 22 23 ਦਾ ਉਹ ਹੁਣ ਮੇਲਾ ਅਗਲੇ 2 ਮਹੀਨੇ ਰਹਿ ਗਿਆ ਆਉਣ ਵਾਲਾ ਜੀ। ਉਹ ਗੁਰੂ ਦੇ ਜਦੋਂ ਆਏ ਨੇ ਉਦੋਂ ਦਾ ਹੈ।
ਸੰਗਤ ਬਾਬਾ ਜੀ ਦੇਸ਼ਾਂ ਵਿਦੇਸ਼ਾਂ ਚੋਂ ਬਾਹਰੋਂ ਬਹੁਤ।
ਬਹੁਤ ਦੂਰੋਂ ਆਉਂਦੀ ਜੀ, ਬਹੁਤ ਦੂਰੋਂ, ਯੂਪੀ ਤੋਂ, ਦਿੱਲੀ, ਜੋ ਵੀ ਕੋਈ ਸੁੱਖਣਾ ਸੁੱਖਦਾ ਪੁੱਤਰ ਧੀ ਦੀ ਆਉਂਦੇ, ਦੁਨੀਆ ਸਭ ਆਉਂਦੀ ਇੱਥੇ। ਅਖੰਡ ਪਾਠ ਚੱਲਦੇ ਹੀ ਰਹਿੰਦੇ ਨੇ ਜੀ। ਆਹ ਹੁਣ ਕੱਲ੍ਹ ਭੋਗ ਪਏ ਨੇ ਜੀ। ਹਾਂਜੀ, ਬਹੁਤ ਵਧੀਆ।